Everyone, welcome or welcome back to my channel B A semester three his Geography of India ਦੇ ਵਿੱਚ ਅੱਜ ਦਾ ਆਪਣਾ ਟੌਪਿਕ ਆ ਭਾਰਤੀ ਆਬਾਦੀ ਦੀ ਵੰਡ। ਸੋ ਬਹੁਤ ਹੀ ਜ਼ਿਆਦਾ ਮੇਜਰ ਪ੍ਰੋਬਲਮਸ ਜਿਹੜੀਆਂ ਨੇ ਆਪਾਂ ਇਸ ਦੇ ਵਿੱਚ ਦੇਖਾਂਗੇ, ਸ਼ਹਿਰੀਕਰਨ ਦੀ ਸਮੱਸਿਆ, ਸ਼ਹਿਰੀਕਰਨ ਦੀਆਂ ਵਿਸ਼ੇਸ਼ਤਾਵਾਂ ਵੀ ਇਸ ਦੇ ਵਿੱਚ ਪੜਾਂਗੇ। ਸੋ ਬਹੁਤ ਇੰਪੋਰਟੈਂਟ ਕੁਐਸਚਨ ਹੈ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਨਾਲ ਹੀ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਭਾਰਤੀ ਆਬਾਦੀ ਦੀ ਵੰਡ ਜਿਹੜੀ ਹੈ ਇੱਕ ਗੁੰਝਲਦਾਰ ਵਿਸ਼ਾ ਹੈ। ਭੂਗੋਲ, ਸੱਭਿਆਚਾਰ, ਆਰਥਿਕਤਾ, ਸਮਾਜਿਕ ਢਾਂਚੇ ਦੇ ਰੂਪ ਦੇ ਵਿੱਚ ਦੇਸ਼ ਦੀ ਅਮੀਰ ਵਿਭਿੰਨਤਾ ਨੂੰ ਦਿਖਾਉਂਦਾ। ਤਾਂ ਆਬਾਦੀ ਦੀ ਵੰਡ ਜਿਹੜਾ ਹੈ ਇੱਕ ਕੰਪਲੈਕਸ ਸਿਸਟਮ ਹੈ, ਜਿਸ ਦੇ ਵਿੱਚ ਆਪਾਂ ਹਰੇਕ ਤਰ੍ਹਾਂ ਦੇ ਨਾਲ ਜਿਹੜਾ ਹੈ ਆਬਾਦੀ ਦੀ ਜਿਹੜੀ ਵਸੋਂ ਦੀ ਜਿਹੜੀ ਹੈਗੀ ਆ ਵੰਡ ਕਰਦੇ ਹਾਂ। ਸੋ ਦੋ ਹਜ਼ਾਰ ਗਿਆਰਾਂ ਦੇ ਵਿੱਚ ਆਖਰੀ ਜਨਗਣਨਾ ਜਿਹੜੀ ਹੋਈ ਸੀ, ਤਾਂ ਇਹਦੇ ਵਿੱਚ ਭਾਰਤ ਲਈ ਲਗਭਗ ਇੱਕ ਪੁਆਇੰਟ ਤਿੰਨ ਬਿਲੀਅਨ ਲੋਕਾਂ ਦੀ ਆਬਾਦੀ ਜਿਹੜੀ ਹੈਗੀ ਹੈ। ਸੋ ਇਸ ਨੂੰ ਚੀਨ ਤੋਂ ਬਾਅਦ ਦੂਜਾ ਵੱਡਾ ਦੇਸ਼ ਜਿਹੜਾ ਹੈ ਆਬਾਦੀ ਵਾਲਾ ਬਣਾਉਂਦੀ ਹੈ। ਸੋ ਵੈਸੇ ਤਾਂ ਹੁਣ ਜਿਹੜੀ ਆਬਾਦੀ ਹੈਗੀ ਹੈ ਤਾਂ ਹੁਣ ਆਪਣੀ ਚਾਈਨਾ ਤੋਂ ਜ਼ਿਆਦਾ ਹੈ। ਸੋ ਇਹ ਵਿਸ਼ਲੇਸ਼ਣ ਆਬਾਦੀ ਦੀ ਵੰਡ ਨੂੰ ਪ੍ਰਭਾਵਿਤ ਕਰਨ ਵਾਲੇ ਵੱਖ-ਵੱਖ ਧਾਰ ਕਾਰਕਾਂ ਦੇ ਬਾਰੇ ਜਿਹੜਾ ਹੈ ਅਸੀਂ ਜਾਣਾਂਗੇ ਅਤੇ ਇਹ ਵੀ ਜਾਣਾਂਗੇ ਕਿ ਕਿਹੜੇ-ਕਿਹੜੇ ਖੇਤਰ ਜਿਹੜੇ ਨੇ ਇਸ 'ਚ ਸ਼ਾਮਲ ਨੇ, ਭੂਗੋਲਿਕ, ਇਤਿਹਾਸਕ, ਆਰਥਿਕ, ਸਮਾਜਿਕ ਅਤੇ ਰਾਜਨੀਤਿਕ। ਨਾਲ ਹੀ ਸ਼ਹਿਰੀਕਰਨ ਦੇ ਬਾਰੇ ਪੜ੍ਹਾਂਗੇ ਅਤੇ ਸ਼ਹਿਰੀਕਰਨ ਦੀਆਂ ਵਿਸ਼ੇਸ਼ਤਾਵਾਂ ਅਤੇ ਸਮੱਸਿਆਵਾਂ ਵੀ ਪੜ੍ਹਾਂਗੇ। ਹੁਣ ਆਬਾਦੀ ਦੀ ਘਣਤਾ, ਭਾਰਤ ਦੀ ਆਬਾਦੀ ਜਿਹੜੀ ਹੈ ਵਿਸ਼ਾਲ ਖੇਤਰ ਵਿੱਚ ਅਸਮਾਨ ਵੰਡੀ ਹੋਈ ਹੈ। ਇੱਦਾਂ ਨਹੀਂ ਹੈ ਕਿ ਮਤਲਬ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈ, ਪੂਰੇ ਭਾਰਤ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਪੂਰੇ ਭਾਰਤ ਦੇ ਵਿੱਚ ਤਾਂ ਆਬਾਦੀ ਕਿਤੇ ਵੀ ਜਿਹੜੀ ਹੈਗੀ ਆ ਉਹ ਇੱਕੋ ਜਿਹੀ ਨਹੀਂ ਹੈ। ਜੇ ਦੁਨੀਆ ਦੇ ਖੇਤਰ 'ਚ ਵੀ ਦੇਖੋਗੇ, ਕਿਤੇ ਜ਼ਿਆਦਾ ਆਬਾਦੀ ਹੈ, ਕਿਤੇ ਘੱਟ ਹੈ, ਠੀਕ ਹੈ। ਹੁਣ ਭਾਰਤ ਦੇਸ਼ ਵਿੱਚ ਆਬਾਦੀ ਬਹੁਤ ਜ਼ਿਆਦਾ, ਇੱਦਾਂ ਨਹੀਂ ਹੈ ਕਿ ਸਾਰੇ ਹੀ ਦੇਸ਼ ਦੇ ਖੇਤਰਾਂ ਦੇ ਵਿੱਚ ਆਬਾਦੀ ਬਹੁਤ ਜ਼ਿਆਦਾ, ਨਹੀਂ, ਕਿਤੇ ਬਹੁਤ ਜ਼ਿਆਦਾ ਘੱਟ ਹੈ, ਕਿਤੇ ਜਿਹੜੀ ਹੈਗੀ ਹੈ ਘਣਤਾ ਬਹੁਤ ਜ਼ਿਆਦਾ ਹੈ, ਠੀਕ ਹੈ। ਆਬਾਦੀ ਦੀ ਘਣਤਾ ਇੱਕ ਖੇਤਰ ਤੋਂ ਦੂਜੇ ਖੇਤਰ ਦੇ ਵਿੱਚ ਮਹੱਤਵਪੂਰਨ ਤੌਰ 'ਤੇ ਵੱਖੋ ਵੱਖਰੀ ਹੈਗੀ ਆ। ਰਾਸ਼ਟਰੀ ਔਸਤ ਘਣਤਾ ਦੇ ਮੁਕਾਬਲੇ ਜੇ ਆਪਾਂ ਮੁਕਾਬਲੇ ਦੇ ਤੌਰ 'ਤੇ ਸੋਚੀਏ ਤਾਂ ਤਿੰਨ ਸੌ ਬਿਆਸੀ ਲੋਕ ਪ੍ਰਤੀ ਵਰਗ ਕਿਲੋਮੀਟਰ ਹੈ ਅਤੇ ਇਹ ਅੰਕੜਾ ਕਾਫੀ ਭਿੰਨਤਾ ਨੂੰ ਵੀ ਲੁਕਾਉਂਦਾ, ਕਿਉਂਕਿ ਕਾਫੀ ਜਗ੍ਹਾ 'ਤੇ ਤਾਂ ਬਹੁਤ ਹੀ ਜ਼ਿਆਦਾ ਘਣਤਾ, ਕਿਤੇ ਬਹੁਤ ਜ਼ਿਆਦਾ ਹੈ ਘੱਟ ਹੈ। ਹੁਣ ਉੱਚ ਘਣਤਾ, ਜਿੱਥੇ ਬਹੁਤ ਜ਼ਿਆਦਾ ਭਰ ਭਰ ਕੇ ਜਿਹੜੀ ਹੈ ਵਸੋਂ ਭਰੀ ਹੋਈ ਹੈ, ਤਾਂ ਗੰਗਾ ਬ੍ਰਹਮਪੁੱਤਰ ਬੇਸਨ ਦੇ ਨੇੜੇ ਤੇੜੇ ਦੇ ਜਿਹੜੇ ਇਲਾਕੇ ਨੇ, ਯੂਪੀ ਹੋ ਗਿਆ, ਬਿਹਾਰ ਹੋ ਗਿਆ, ਪੱਛਮੀ ਬੰਗਾਲ ਹੋ ਗਿਆ, ਅਸਾਮ ਹੋ ਗਿਆ, ਤਾਂ ਇੱਥੇ ਆਬਾਦੀ ਜਿਹੜੀ ਹੈ ਬਹੁਤ ਵੱਡੀ ਹੈ ਅਤੇ ਘਣਤਾ ਵੀ ਜਿਹੜੀ ਹੈਗੀ ਆ ਜ਼ਿਆਦਾ ਪਾਈ ਜਾਂਦੀ ਹੈ। ਰੀਜ਼ਨ ਇਹ ਹੋ ਸਕਦਾ ਕਿ ਗੰਗਾ ਨਦੀ ਅਤੇ ਸਹਾਇਕ ਨਦੀਆਂ ਜਿਹੜੀਆਂ ਨੇ ਉਪਜਾਊ ਹੈ ਅਤੇ ਆਲੇ ਦੁਆਲੇ ਐਲੂਵੀਅਲ ਮੈਦਾਨਾਂ ਦਾ ਜਿਹੜਾ ਹੈ ਨਿਰਮਾਣ ਕਰਦੇ, ਜੋ ਕਿ ਖੇਤੀਬਾੜੀ 'ਚ ਵੀ ਸਹੂਲਤ ਦਿੰਦੇ, ਤਾਂ ਕਰਕੇ ਇੱਥੇ ਜਿਹੜੀ ਵਸੋਂ ਘਣਤਾ ਜ਼ਿਆਦਾ ਪਾਈ ਜਾਂਦੀ ਹੈ। ਤਟਵਰਤੀ ਖੇਤਰਾਂ ਸਾਈਡ ਵੀ ਜਿਹੜੀ ਹੈਗੀ ਹੈ ਉੱਚ ਆਬਾਦੀ ਦੀ ਘਣਤਾ ਹੈਗੀ ਹੈ, ਲਾਈਕ ਮਹਾਰਾਸ਼ਟਰ ਸਾਈਡ ਤੁਸੀਂ ਦੇਖ ਲਓ, ਤਾਮਿਲਨਾਡੂ, ਕੇਰਲਾ ਹੋ ਗਿਆ, ਤਾਂ ਇੱਥੇ ਜਿਹੜੇ ਨੇ ਸਰੋਤਾਂ ਦੀ ਉਪਲਬਧਤਾ ਬਹੁਤ ਜ਼ਿਆਦਾ, ਵਪਾਰਕ ਮੌਕੇ ਬਹੁਤ ਜ਼ਿਆਦਾ ਨੇ, ਸਮੁੰਦਰ ਤੱਕ ਪਹੁੰਚ ਹੈ, ਤਾਂ ਕਰਕੇ ਵੀ ਜਿਹੜੀ ਹੈ ਆਬਾਦੀ ਦੀ ਘਣਤਾ ਉੱਚੀ ਹੈ। ਹੁਣ ਘੱਟ ਘਣਤਾ ਵਾਲੇ ਕਿਹੜੇ ਕਿਹੜੇ ਖੇਤਰ ਨੇ? ਤਾਂ ਰਾਜਸਥਾਨ ਦੇ ਥਾਰ ਸਾਈਡ ਜਿਹੜੀ ਹੈ, ਕਿਉਂਕਿ ਉੱਥੇ ਲਿਮਟਿਡ ਰਿਸੋਰਸ ਦਾ ਓਬਵੀਅਸਲੀ ਜਿਹੜਾ ਹੈ ਵਸੋਂ ਘਣਤਾ ਘੱਟ ਪਾਈ ਜਾਂਦੀ ਹੈ, ਤਾਂ ਰਾਜਸਥਾਨ ਦੇ ਵਿੱਚ ਜਿਹੜੇ ਘਰ ਨੇ ਦੂਰ ਦੂਰ ਨੇ, ਆਬਾਦੀ ਜਿਹੜੀ ਹੈ ਘਣਤਾ ਉਸਦੀ ਘੱਟ ਹੈ। ਹਿਮਾਲਯਨ ਖੇਤਰ ਦੇ ਵਿੱਚ ਪਹਾੜੀ ਏਰੀਆ ਦੇ ਵਿੱਚ ਵੀ ਜਿਹੜੀ ਹੈ, ਜੰਮੂ ਕਸ਼ਮੀਰ ਸਾਈਡ ਲਾ ਲਓ, ਉੱਤਰਾਖੰਡ ਸਾਈਡ ਲਾ ਲਓ, ਤਾਂ ਉੱਥੇ ਜਿਹੜੀ ਇਹ ਭੂਮੀ ਕਠੋਰ ਹੈ, ਤਾਂ ਕਰਕੇ ਜਲਵਾਯੂ ਦੀ ਆਬਾਦੀ ਜਿਹਦੀ ਘਣਤਾ ਜਿਹੜੀ ਹੈਗੀ ਆ ਘੱਟ ਹੈ।
ਹੁਣ ਜੇ ਆਪਾਂ ਗੱਲ ਕਰੀਏ ਕਿ ਸ਼ਹਿਰੀ ਅਤੇ ਪੇਂਡੂ ਬਨਾਮ ਵੰਡ, ਹੁਣ ਦੇਖੋ ਪਿੰਡਾਂ ਦੇ ਵਿੱਚ ਆਬਾਦੀ ਘੱਟ ਹੁੰਦੀ ਹੈ, ਸ਼ਹਿਰਾਂ 'ਚ ਆਬਾਦੀ ਜਿਹੜੀ ਹੈਗੀ ਹੈ ਜ਼ਿਆਦਾ ਹੁੰਦੀ ਹੈ। ਸ਼ਹਿਰੀ ਆਬਾਦੀ ਦੀ ਗੱਲ ਕਰੀਏ ਤਾਂ ਮਰਦਮਸ਼ੁਮਾਰੀ ਜਿਹੜੀ ਸੈਂਸਸ ਹੋਇਆ ਸੀ ਦੋ ਹਜ਼ਾਰ ਗਿਆਰਾਂ ਦੇ ਅਕੋਰਡਿੰਗ ਇਕੱਤੀ ਪੁਆਇੰਟ ਸੋਲਾਂ ਪਰਸੈਂਟ ਭਾਰਤੀ ਆਬਾਦੀ ਸ਼ਹਿਰੀ ਖੇਤਰਾਂ ਦੇ ਵਿੱਚ ਜਿਹੜੀ ਹੈ ਉਹ ਰਹਿੰਦੀ ਹੈ ਅਤੇ ਪ੍ਰਵਾਸ ਜਿਹੜਾ ਹੈ ਸ਼ਹਿਰੀਕਰਨ ਦੇ ਵੱਲ ਜਿਹੜਾ ਹੈ ਵੱਧ ਰਿਹਾ। ਤਾਂ ਮੇਨ ਮੁੱਖ ਮੁੱਖ ਜਿਹੜੇ ਮੈਟਰੋਪੋਲੀਟਨ ਸਿਟੀਜ਼ ਨੇ ਜਿਹੜੀਆਂ, ਬੰਬੇ ਹੋ ਗਿਆ, ਕਲਕੱਤਾ ਹੋ ਗਿਆ, ਕੋਲਕਾ ਦਿੱਲੀ ਹੋ ਗਿਆ, ਬੰਗਲੌਰ ਹੋ ਗਿਆ, ਹੈਦਰਾਬਾਦ ਹੋ ਗਿਆ, ਇੱਥੇ ਜਿਹੜੇ ਨੇ ਆਬਾਦੀ ਬਹੁਤ ਹੀ ਜ਼ਿਆਦਾ ਸੰਘਣੀ ਹੈ ਅਤੇ ਸ਼ਹਿਰੀ ਆਬਾਦੀ ਜਿਹੜੀ ਹੈ ਜ਼ਿਆਦਾ ਹੈ। ਪੇਂਡੂ ਆਬਾਦੀ, ਪਿੰਡਾਂ ਦੇ ਵਿੱਚ ਜਿਹੜਾ ਹੈ ਟੋਟਲ ਸੈਵਨਟੀ ਪਰਸੈਂਟ ਜਿਹੜੇ ਨੇ ਲੋਕ ਰਹਿੰਦੇ ਨੇ ਅਤੇ ਮੁੱਖ ਇਹਨਾਂ ਦੀ ਜਿਹੜਾ ਹੈ ਕਿੱਤਾ, ਉਪਜੀਵਕਾ ਜਿਹੜੀ ਹੈ ਖੇਤੀਬਾੜੀ ਹੈ ਅਤੇ ਆਬਾਦੀ ਦੀ ਘਣਤਾ ਜਿਹੜੀ ਹੈਗੀ ਹੈ ਪਿੰਡਾਂ ਦੇ ਵਿੱਚ ਘੱਟ ਪਾਈ ਜਾਂਦੀ ਹੈ ਅਤੇ ਚੁਣੌਤੀਆਂ ਦਾ ਸਾਹਮਣਾ ਉਹਨਾਂ ਨੂੰ ਬਹੁਤ ਜ਼ਿਆਦਾ ਕਰਨਾ ਪੈਂਦਾ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜਾ ਹੈ ਸਿਹਤ ਸੰਬੰਧੀ, ਸਿੱਖਿਆ ਸੰਬੰਧੀ ਜਿਹੜਾ ਹੈ ਸੀਮਤ ਜਿਹੜਾ ਹੈਗਾ ਉੱਥੇ ਲਿਮਟਿਡ ਪਹੁੰਚ ਹੁੰਦੀ ਹੈ ਅਤੇ ਬਾ ਮਾਨਸੂਨ ਦੇ ਉੱਤੇ ਲੋਕ ਜਿਹੜੇ ਨੇ ਡਿਪੈਂਡ ਕਰਦੇ ਨੇ, ਤਾਂ ਕਰਕੇ ਉੱਥੇ ਵਸੋਂ ਦੀ ਘਣਤਾ ਜਿਹੜੀ ਹੈ ਕਾਫੀ ਘੱਟ ਪਾਈ ਜਾਂਦੀ ਹੈ, ਆਬਾਦੀ ਪਿੰਡਾਂ ਦੇ ਵਿੱਚ ਕਾਫੀ ਘੱਟ ਪਾਈ ਜਾਂਦੀ ਹੈ। ਖੇਤਰੀ ਵੰਡ ਦੇ ਅਨੁਸਾਰ ਅਸੀਂ ਅਗਰ ਅਸੀਂ ਆਬਾਦੀ ਦੀ ਗੱਲ ਕਰੀਏ ਤਾਂ ਉੱਤਰੀ ਭਾਰਤ, ਠੀਕ ਹੈ, ਉੱਤਰੀ ਭਾਰਤ ਸਾਈਡ ਜਿਹੜਾ ਹੈ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਹੋ ਗਿਆ, ਯੂਪੀ ਹੋ ਗਿਆ, ਬਿਹਾਰ ਹੋ ਗਿਆ, ਦਿੱਲੀ ਹੋ ਗਿਆ, ਇੱਥੇ ਬਹੁਤ ਜ਼ਿਆਦਾ ਆਬਾਦੀ ਜਿਹੜੀ ਹੈ ਘਣਤਾ ਪਾਈ ਜਾਂਦੀ ਹੈ, ਕਿਉਂਕਿ ਨੇੜੇ ਤੇੜੇ ਗੰਗਾ ਯਮੁਨਾ ਦੁਆਬ ਦੇ ਜਿਹੜੇ ਮੈਦਾਨ ਜਿਹੜਾ ਹੈ ਏਰੀਆ ਅਤੇ ਉਪਜਾਊ ਮੈਦਾਨ ਨੇ ਅਤੇ ਖੇਤੀ ਇੱਥੇ ਜਿਹੜੀ ਹੈ ਮੇਨ ਜਿਹੜਾ ਹੈ ਕਿੱਤਾ ਹੈ। ਵਾਧੂ ਆਬਾਦੀ ਜਿਹੜੀ ਹੈ ਤਾਂ ਹੀ ਕਰਕੇ ਹੈ ਕਿਉਂਕਿ ਇੱਥੇ ਆਬਾਦੀ ਵੀ ਘਣਤਾ ਬਹੁਤ ਜ਼ਿਆਦਾ ਅਤੇ ਦੂਜਾ ਉਪਜਾਊ ਮੈਦਾਨ ਹੈ। ਸ਼ਹਿਰੀ ਕੇਂਦਰ ਵਪਾਰ ਨੇ ਅਤੇ ਨਾਲ ਹੀ ਸਿੱਖਿਆ ਰੁਜ਼ਗਾਰ ਲਈ ਮਹੱਤਵਪੂਰਨ ਕੇਂਦਰ, ਤਾਂ ਕਰਕੇ ਉੱਤਰੀ ਭਾਰਤ ਸਾਈਡ ਜਿਹੜੀ ਆਬਾਦੀ ਹੈ ਉਹ ਬਹੁਤ ਜ਼ਿਆਦਾ ਪਾਈ ਜਾਂਦੀ ਹੈ। ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਯੂਪੀ ਅਤੇ ਬਿਹਾਰ ਸਾਈਡ, ਦਿੱਲੀ ਸਾਈਡ, ਠੀਕ ਹੈ। ਪੂਰਬੀ ਭਾਰਤ ਵੱਲ ਲਾ ਲਓ ਤੁਸੀਂ, ਪੱਛਮੀ ਬੰਗਾਲ ਹੋ ਦੇ ਏਰੀਏ ਹੋ ਗਏ, ਉੜੀਸਾ ਹੋ ਗਿਆ, ਝਾਰਖੰਡ ਹੋ ਗਿਆ, ਬਿਹਾਰ ਹੋ ਗਿਆ, ਅਸਾਮ ਹੋ ਗਿਆ, ਤਾਂ ਇਹ ਵੀ ਸਭ ਤੋਂ ਜਿਹੜਾ ਹੈ ਪੱਛਮੀ ਬੰਗਾਲ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਆਬਾਦੀ ਦੀ ਘਣਤਾ ਵਾਲਾ ਜਿਹੜਾ ਹੈ ਇਹ ਰਾਜ ਹੈ। ਕਲਕੱਤਾ ਜਿਹੜਾ ਹੈ ਮੈਟਰੋਪੋਲੀਟਨ ਸਿਟੀ ਹੈ, ਜਿੱਥੇ ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਆਬਾਦੀ ਪਾਈ ਜਾਂਦੀ ਹੈ ਸੰਘਣੀ, ਅਤੇ ਇਹ ਖੇਤਰ ਜਿਹੜਾ ਹੈਗਾ ਉਪਜਾਊ ਜ਼ਮੀਨ ਕਰਕੇ ਵੀ ਹੈ, ਖੇਤੀਬਾੜੀ ਦੇ ਨਵੇਂ ਨਵੇਂ ਢੰਗ ਇੱਥੇ ਅਪਣਾਏ ਜਾਂਦੇ ਆ। ਤਾਂ ਹਾਲਾਂਕਿ ਇੱਥੇ ਬੇਰੁਜ਼ਗਾਰੀ ਵੀ ਹੈ, ਠੀਕ ਹੈ, ਗਰੀਬੀ ਵੀ ਹੈ, ਲੇਕਿਨ ਫਿਰ ਵੀ ਜਿਹੜਾ ਹੈ ਪੂਰਬੀ ਭਾਰਤ ਸਾਈਡ ਵੀ ਜਿਹੜਾ ਹੈਗਾ ਆਬਾਦੀ ਜਿਹੜੀ ਹੈ ਸੰਘਣੀ ਪਾਈ ਜਾਂਦੀ ਹੈ, ਠੀਕ ਹੈ। ਸੋ ਉੱਤਰੀ ਭਾਰਤ ਸਾਈਡ ਵੀ ਅਤੇ ਪੂਰਬੀ ਭਾਰਤ ਸਾਈਡ ਵੀ। ਹੁਣ ਦੇਖੋ ਪੱਛਮੀ ਭਾਰਤ ਦੇ ਸਾਈਡ ਮਹਾਰਾਸ਼ਟਰ ਹੋ ਗਿਆ, ਗੁਜਰਾਤ ਹੋ ਗਿਆ, ਰਾਜਸਥਾਨ ਹੋ ਗਿਆ, ਗੋਆ ਹੋ ਗਿਆ। ਹੁਣ ਦੇਖੋ ਮਹਾਰਾਸ਼ਟਰ ਜਿਹੜਾ ਹੈ, ਜੇ ਆਪਾਂ ਕਹੀਏ ਤਾਂ ਭਾਰਤ ਦੀ ਵਿੱਤੀ ਰਾਜਧਾਨੀ ਹੈ, ਇੱਕ ਤਰ੍ਹਾਂ ਮੁੰਬਈ ਦਾ ਘਰ ਹੈ ਅਤੇ ਵੱਡੇ ਤੋਂ ਵੱਡੇ ਜਿਹੜੇ ਲੋਕ ਨੇ ਮਤਲਬ ਬੰਬੇ ਆਪਣੀ ਕਿਸਮਤ ਅਜਮਾਉਣ ਚਾਹੁੰਦੇ ਨੇ। ਗੁਜਰਾਤ ਵੀ ਜਿਹੜਾ ਹੈ ਆਪਣੇ ਉਦਯੋਗਿਕ ਵਿਕਾਸ ਕਰਕੇ ਜਿਹੜਾ ਹੈ ਜਾਣਿਆ ਜਾਂਦਾ ਹੈ। ਰਾਜਸਥਾਨ ਦੇ ਵਿੱਚ ਜਿਹੜੀ ਆਬਾਦੀ ਥੋੜ੍ਹੀ ਜਿਹੀ ਘੱਟ ਹੈਗੀ ਹੈ ਬਾਕੀ ਏਰੀਆਜ਼ ਦੇ ਮੁਕਾਬਲੇ। ਮਹਾਰਾਸ਼ਟਰ ਸਾਈਡ ਜ਼ਿਆਦਾ ਹੈ, ਗੁਜਰਾਤ ਸਾਈਡ ਜ਼ਿਆਦਾ ਹੈ, ਗੋਆ ਦੇ ਵਿੱਚ ਵੀ ਆਬਾਦੀ ਘੱਟ ਹੈ, ਰਾਜਸਥਾਨ ਸਾਈਡ ਵੀ ਆਬਾਦੀ ਜਿਹੜੀ ਹੈ ਘੱਟ ਹੈ।
ਦੱਖਣੀ ਭਾਰਤ ਸਾਈਡ ਤਾਮਿਲਨਾਡੂ, ਕ ਕਰਨਾਟਕ ਹੋ ਗਿਆ, ਕੇਰਲ ਹੋ ਗਿਆ, ਆਂਧਰਾ ਪ੍ਰਦੇਸ਼, ਤੇਲੰਗਾਨਾ ਹੋ ਗਿਆ, ਅਤੇ ਇੱਥੇ ਵੀ ਜਿਹੜੀ ਹੈ ਅਸੰਤੁਲਿਤ ਆਬਾਦੀ ਵੰਡ ਹੈ, ਕਿਤੇ ਜਿਹੜੀ ਹੈ ਬਹੁਤ ਜ਼ਿਆਦਾ। ਹੁਣ ਦੇਖੋ, ਚੇਨਈ, ਬੰਗਲੌਰ ਸਾਈਡ ਆਬਾਦੀ ਜਿਹੜੀ ਹੈ ਬਹੁਤ ਜ਼ਿਆਦਾ ਹੈ ਅਤੇ ਕੇਰਲਾ ਸਾਈਡ ਵੀ ਆਬਾਦੀ ਜਿਹੜੀ ਹੈਗੀ ਹੈ ਕਾਫੀ ਹੈ। ਉੱਚ ਸਾਖਰਤਾ, ਲਿਟਰੇਸੀ ਰੇਟ ਇੱਥੇ ਬਹੁਤ ਜ਼ਿਆਦਾ, ਸਿਹਤ ਸੰਭਾਲ ਇੱਥੇ ਬਹੁਤ ਜ਼ਿਆਦਾ, ਸੋ ਤਾਂ ਕਰਕੇ ਵੀ ਲੋਕ ਜਿਹੜੇ ਨੇ ਇੱਥੇ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ। ਲੇਕਿਨ ਫਿਰ ਵੀ ਜਿਹੜਾ ਹੈ ਆਬਾਦੀ ਜਿਹੜੀ ਹੈਗੀ ਹੈ ਕੇਰਲਾ ਸਾਈਡ ਥੋੜ੍ਹੀ ਜਿਹੀ ਘੱਟ ਹੈ, ਬਾਕੀ ਸਾਰੇ ਤਾਮਿਲਨਾਡੂ, ਕਰਨਾਟਕ ਸਾਈਡ ਜਿਹੜੀ ਹੈ, ਆਂਧਰਾ ਪ੍ਰਦੇਸ਼, ਤੇਲੰਗਾਨਾ, ਇੱਥੇ ਆਬਾਦੀ ਜਿਹੜੀ ਹੈ ਸੰਘਣੀ ਹੈ। ਉੱਤਰ ਪੂਰਬੀ ਭਾਰਤ, ਤਾਂ ਇੱਥੇ ਜਿਹੜੀ ਹੈਗੀ ਹੈ ਅਰੁਣਾਚਲ ਪ੍ਰਦੇਸ਼, ਅਸਾਮ, ਮੇਘਾਲਿਆ, ਮਨੀਪੁਰ, ਮਿਜ਼ੋਰਮ ਹੋ ਗਿਆ, ਨਾਗਾਲੈਂਡ ਹੋ ਗਿਆ, ਤ੍ਰਿਪੁਰਾ, ਇੰਨੀ ਜ਼ਿਆਦਾ ਆਬਾਦੀ ਨਹੀਂ ਹੈਗੀ, ਕਿਉਂਕਿ ਇੱਥੇ ਆਬਾਦੀ ਦੀ ਘਣਤਾ ਤਾਂ ਕਰਕੇ ਕਿਉਂਕਿ ਇੱਥੇ ਕਬਾਇਲੀ ਆਬਾਦੀ ਜ਼ਿਆਦਾ, ਠੀਕ ਹੈ। ਕਬੀਲੇ ਦੇ ਲੋਕ ਇੱਧਰਲੀ ਸਾਈਡ ਥੋੜ੍ਹੇ ਜਿਹੇ ਜ਼ਿਆਦਾ ਰਹਿੰਦੇ ਨੇ ਸੈਵਨ ਸਿਸਟਰ ਸਟੇਟ ਸਾਈਡ ਦੇ ਵਿੱਚ। ਪਹਾੜ ਅਤੇ ਜੰਗਲਾਂ ਵਾਲੀ ਭੂਮੀ ਹੈ, ਸੋ ਤਾਂ ਕਰਕੇ ਟਰਾਈਬਲ ਕਮਿਊਨਿਟੀਜ਼ ਰਹਿੰਦੇ ਆ, ਇੰਨੀ ਜ਼ਿਆਦਾ ਆਬਾਦੀ ਜਿਹੜੀ ਇੱਥੇ ਨਹੀਂ ਹੈ। ਘਣਤਾ ਜਿਹੜੀ ਹੈ ਵਸੋਂ ਦੀ ਉੱਤਰੀ ਪੂਰਬੀ ਭਾਰਤ ਸਾਈਡ ਥੋੜ੍ਹੀ ਜਿਹੀ ਘੱਟ ਮਿਲਦੀ ਹੈ। ਆਬਾਦੀ ਨੂੰ ਜਿਹੜਾ ਹੈ ਵੰਡ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕ ਜਿਹੜੇ ਨੇ ਕਿਹੜੇ ਕਿਹੜੇ ਨੇ? ਹੁਣ ਸਭ ਤੋਂ ਪਹਿਲਾਂ ਤਾਂ ਭੂਗੋਲਿਕ ਕਾਰਕ ਜਿਹੜੇ ਨੇ ਆਬਾਦੀ ਨੂੰ ਪ੍ਰਭਾਵਿਤ ਕਰਦੇ ਨੇ। ਸਭ ਤੋਂ ਪਹਿਲਾਂ ਤਾਂ ਟੋਪੋਗ੍ਰਾਫੀ ਕਿੱਦਾਂ ਦੀ ਹੈ, ਠੀਕ ਹੈ। ਪਹਾੜਾਂ ਸਾਈਡ, ਰੇਗਿਸਤਾਨਾਂ ਸਾਈਡ, ਦਰਿਆਵਾਂ ਦੇ ਨੇੜੇ ਤੇੜੇ ਜਿਹੜੀ ਆਬਾਦੀ ਥੋੜ੍ਹੀ ਜਿਹੀ ਘੱਟ ਪਾਈ ਜਾਂਦੀ ਹੈ, ਠੀਕ ਹੈ। ਸੋ ਉਪਜਾਊ ਮੈਦਾਨ ਜਿੱਥੇ ਨੇ, ਠੀਕ ਹੈ, ਸੋ ਉਹ ਜਿਹੜੇ ਜ਼ਿਆਦਾ ਅਟਰੈਕਟ ਕਰਦੇ ਨੇ ਆਬਾਦੀ ਨੂੰ। ਸੋ ਪਹਾੜਾਂ ਸਾਈਡ, ਰੇਗਿਸਤਾਨਾਂ ਸਾਈਡ ਜਿਹੜੇ ਲੋਕ ਘੱਟ ਰਹਿੰਦੇ ਨੇ, ਮੈਦਾਨਾਂ ਦੇ ਵਿੱਚ ਜਿਹੜੇ ਨੇ ਲੋਕ ਜ਼ਿਆਦਾ ਰਹਿੰਦੇ ਨੇ। ਹੁਣ ਦੇਖੋ, ਇੰਡੋ ਗੰਗਾ ਦੇ ਮੈਦਾਨਾਂ ਦੇ ਏਰੀਏ ਜਿਹੜੇ ਨੇ ਲੋਕ ਜ਼ਿਆਦਾ ਰਹਿੰਦੇ ਨੇ ਥਾਰ ਮਾਰੂਥਲ ਤੋਂ ਜ਼ਿਆਦਾ। ਹੁਣ ਜਿਹੜੇ ਮਾਰੂਥਲ ਸਾਈਡ ਦੇ ਰੇਗਿਸਤਾਨ ਸਾਈਡ 'ਚ ਆਬਾਦੀ ਥੋੜ੍ਹੀ ਜਿਹੀ ਘੱਟ ਹੈ, ਕਿਉਂਕਿ ਜਿਹੜਾ ਹੈ ਉੱਥੇ ਗਰਮ ਏਰੀਆ ਅਤੇ ਨਾਲ ਹੀ ਰੇਤੀਲਾ ਵੀ ਹੈ ਅਤੇ ਨਾਲ ਹੀ ਉਪਜਾਊਪੁਣਾ ਵੀ ਘੱਟ ਹੈ, ਸੋ ਤਾਂ ਕਰਕੇ ਉੱਥੇ ਆਬਾਦੀ ਘੱਟ ਹੈ। ਇੰਡੋ ਗੰਗਾ ਦੇ ਮੈਦਾਨਾਂ ਤੋਂ ਜਿਹੜਾ ਹੈ ਬਹੁਤ ਘੱਟ ਹੈ, ਠੀਕ ਹੈ। ਇੰਡੋ ਗੰਗਾ ਦੇ ਮੈਦਾਨਾਂ 'ਚ ਆਬਾਦੀ ਜਿਹੜੀ ਹੈ ਘੱਟ ਜ਼ਿਆਦਾ ਹੈ। ਆਰਥਿਕ ਕਾਰਕ, ਖੇਤੀਬਾੜੀ। ਹੁਣ ਦੇਖੋ, ਜਿੱਥੇ ਜਿੱਥੇ ਖੇਤੀਬਾੜੀ ਹੁੰਦੀ ਹੈ ਉੱਥੇ ਆਬਾਦੀ ਜਿਹੜੀ ਹੈ ਸੰਘਣੀ ਹੁੰਦੀ ਹੈ। ਪੰਜਾਬ, ਹਰਿਆਣਾ ਵਰਗੇ ਤੁਸੀਂ ਰਾਜ ਲੈ ਲਓ, ਜਿਵੇਂ ਭਾਰਤ ਦੇ ਅਨਾਜ ਭੰਡਾਰ ਵਜੋਂ ਇਹ ਜਾਣੇ ਜਾਂਦੇ, ਤਾਂ ਇੱਥੇ ਜੋਬਸ ਵੀ ਬਹੁਤ ਨੇ, ਖੇਤੀਬਾੜੀ ਵੀ ਬਹੁਤ ਹੈ, ਸੋ ਤਾਂ ਕਰਕੇ ਆਰਥਿਕ ਕਾਰਕ ਵੀ ਜਿਹੜੇ ਨੇ ਆਬਾਦੀ ਨੂੰ ਜਿਹੜਾ ਹੈ ਕੰਟਰੀਬਿਊਟ ਕਰਦੇ ਨੇ, ਪ੍ਰਭਾਵਿਤ ਕਰਦੇ ਨੇ। ਉਦਯੋਗ ਅਤੇ ਵਪਾਰ, ਰੁਜ਼ਗਾਰ ਹੋ ਗਏ। ਸੋ ਜਿੱਥੇ ਜਿੱਥੇ ਹੁਣ ਦੇਖੋ ਦਿੱਲੀ ਸਾਈਡ, ਨੋਇਡਾ ਸਾਈਡ ਹੋ ਗਿਆ, ਗੁੜਗਾਉਂ ਸਾਈਡ ਹੋ ਗਿਆ, ਮਹਾਰਾਸ਼ਟਰ, ਗੁਜਰਾਤ, ਤਾਂ ਇੱਥੇ ਉਦਯੋਗੀਕਰਨ ਜ਼ਿਆਦਾ ਹੈ, ਤਾਂ ਓਬਵੀਅਸਲੀ ਜਿਹੜਾ ਹੈ ਇੱਥੇ ਆਬਾਦੀ ਜਿਹੜੀ ਹੈਗੀ ਹੈ ਜ਼ਿਆਦਾ ਹੁੰਦੀ ਹੈ। ਸਮਾਜਿਕ ਕਾਰਕ, ਜਾਤ ਅਤੇ ਭਾਈਚਾਰਾ। ਹੁਣ ਦੇਖੋ, ਸਮਾਜਿਕ ਕਾਰਕ ਦੇ ਵਿੱਚ ਕੀ ਹੈ ਕਿ ਜਿੱਥੇ ਹੁਣ ਸ਼ਹਿਰੀ ਪ੍ਰਵਾਸ ਹੈ ਉੱਥੇ ਜਾਤ ਵਗੈਰਾ ਦਾ ਬੰਧਨ ਨਹੀਂ ਹੁੰਦਾ, ਸਿਹਤ ਖੇਤਰ ਹੁੰਦੇ ਨੇ, ਠੀਕ ਹੈ, ਸੰਭਾਲ ਖੇਤਰ, ਸਿੱਖਿਆ ਖੇਤਰ ਹੁੰਦੇ, ਸੋ ਤਾਂ ਕਰਕੇ ਵੀ ਜਿਹੜੀ ਹੈ ਸ਼ਹਿਰੀ ਉੱਥੇ ਸ਼ਹਿਰੀ ਆਬਾਦੀ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ, ਆਬਾਦੀ ਘਣਤਾ ਜ਼ਿਆਦਾ ਹੋ ਜਾਂਦੀ ਹੈ। ਰਾਜਨੀਤਿਕ ਕਾਰਕ, ਨੀਤੀਆਂ ਅਤੇ ਬੁਨਿਆਦੀ ਢਾਂਚਾ। ਸ਼ਹਿਰੀ ਯੋਜਨਾਬੰਦੀ, ਬੁਨਿਆਦੀ ਢਾਂਚੇ ਦੇ ਵਿਕਾਸ ਅਤੇ ਪੇਂਡੂ ਸ਼ਹਿਰੀ ਪ੍ਰਵਾਸ ਦੇ ਨਾਲ ਸੰਬੰਧਿਤ ਸਰਕਾਰੀ ਨੀਤੀਆਂ ਵੀ ਜਿਹੜੀਆਂ ਨੇ ਆਬਾਦੀ ਦੀ ਵੰਡ ਨੂੰ ਪ੍ਰਭਾਵਿਤ ਕਰਦੀਆਂ ਨੇ।
ਜਨਸੰਖਿਆ ਰੁਝਾਨ। ਹੁਣ ਦੇਖੋ ਆਬਾਦੀ ਵਾਧਾ, ਭਾਰਤ ਦੀ ਆਬਾਦੀ ਦੇ ਵਿੱਚ ਬਹੁਤ ਤੇਜ਼ੀ ਨਾਲ ਵਾਧਾ ਹੋਇਆ ਪਿਛਲੇ ਕੁਝ ਦਹਾਕਿਆਂ ਤੋਂ। ਪਰਿਵਾਰ ਨਿਯੋਜਨ ਦੀਆਂ ਪਹਿਲ ਕਦਮੀਆਂ, ਸਿੱਖਿਆ, ਸਿਹਤ ਪ੍ਰਤੀ ਵੱਧ ਰਹੀ ਜਾਗਰੂਕਤਾ ਕਰਕੇ ਵਿਕਾਸ ਦਰ 'ਚ ਗਿਰਾਵਟ ਜਿਹੜੀ ਹੈਗੀ ਆ ਸਟਾਰਟ ਹੋ ਗਈ ਹੈ। ਬੁਢਾਪਾ ਆਬਾਦੀ, ਭਾਰਤ ਇੱਕ ਬੁਢਾਪੇ ਦੀ ਆਬਾਦੀ ਵੱਲ ਹੌਲੀ ਹੌਲੀ ਜਿਹੜੇ ਹੈ ਜਨਸੰਖਿਆ ਜਿਹੜੀ ਹੈ ਚੱਲ ਰਹੀ ਹੈ। ਵੈਸੇ ਆਪਣੀ ਜ਼ਿਆਦਾਤਰ ਯੂਥ ਜਿਹੜਾ ਹੈਗਾ ਵਰਕਿੰਗ ਪੋਪੂਲੇਸ਼ਨ ਦਾ ਹੈਗਾ। ਸੋ ਮਾਈਗ੍ਰੇਸ਼ਨ ਪੈਟਰਨ ਤਾਂ ਅੰਦਰੂਨੀ ਪ੍ਰਵਾਸ ਹੋ ਗਿਆ, ਇੱਕ ਕੰਟਰੀ ਇੱਕ ਸਿਟੀ ਤੋਂ ਦੂਜੀ ਸਿਟੀ ਜਾਣਾ, ਗ੍ਰਾਮੀਣ ਤੋਂ ਸ਼ਹਿਰੇ ਵੱਲ ਜਾਣਾ, ਠੀਕ ਹੈ, ਪਿੰਡਾਂ ਤੋਂ ਸ਼ਹਿਰਾਂ ਵੱਲ ਆਉਣਾ, ਅੰਤਰਰਾਜੀ ਪ੍ਰਵਾਸ ਹੋ ਰਿਹਾ, ਜਿਵੇਂ ਇੱਥੇ ਆਪਣੇ ਜਿਹੜੇ ਬਿਹਾਰ ਤੋਂ ਲੋਕ ਆਉਂਦੇ ਨੇ, ਠੀਕ ਹੈ। ਸੋ ਇਹ ਸਾਰਾ ਮਾਈਗ੍ਰੇਸ਼ਨ ਪੈਟਰਨ ਆਪਣੇ ਏਰੀਆ ਦੇ ਵਿੱਚ ਚੱਲਦਾ ਰਹਿੰਦਾ। ਜਿੱਥੇ ਆਬਾਦੀ ਜਿਹੜੀ ਹੈ ਘੱਟ ਹੈ, ਠੀਕ ਹੈ, ਤਾਂ ਉਹ ਲੋਕਾਂ ਨੂੰ ਰੁਜ਼ਗਾਰ ਦੇ ਮੌਕੇ ਜਿੱਥੇ ਵੀ ਲੱਭਦੇ ਨੇ, ਉਹ ਉੱਥੇ ਮਾਈਗ੍ਰੇਟ ਹੋ ਕੇ ਚਲੇ ਜਾਂਦੇ ਨੇ। ਸ਼ਹਿਰੀਕਰਨ ਅਤੇ ਇਸ ਦੇ ਪ੍ਰਭਾਵ। ਹੁਣ ਸ਼ਹਿਰਾਂ ਦਾ ਵਿਕਾਸ, ਭਾਰਤ ਦੇ ਵਿੱਚ ਸ਼ਹਿਰੀਕਰਨ ਅਤੇ ਸ਼ਹਿਰਾਂ ਦਾ ਵਿਕਾਸ ਬਹੁਤ ਤੇਜ਼ੀ ਨਾਲ ਹੋ ਰਿਹਾ। ਮੈਗਾਪੋਲਿਸ ਸਿਟੀ ਨੇ, ਮੈਟਰੋਪੋਲੀਟਨ ਸਿਟੀ ਨੇ, ਤਾਂ ਝੁੱਗੀ ਝੌਂਪੜੀਆਂ ਦਾ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਵਿਕਾਸ ਹੋ ਰਿਹਾ। ਵਿਕਾਸ ਇਨ ਦਾ ਸੈਂਸ ਕਿ ਬਹੁਤ ਜ਼ਿਆਦਾ ਜਿਹੜਾ, ਕਿਉਂਕਿ ਗਰੀਬੀ ਜ਼ਿਆਦਾ, ਅਨਇੰਪਲੋਇਮੈਂਟ ਜ਼ਿਆਦਾ, ਅਤੇ ਝੁੱਗੀਆਂ ਝੌਂਪੜੀਆਂ ਵੀ ਜਿਹੜੀਆਂ ਨੇ ਫੈਲ ਗਈਆਂ ਨੇ। ਗਰੀਬੀ, ਗਰੀਬਾਂ ਨੂੰ ਜਿਹੜਾ ਹੈਗਾ ਸੈਨੀਟੇਸ਼ਨ, ਸਾਫ਼ ਸੁਥਰਾ ਪਾਣੀ ਨਹੀਂ ਮਿਲਦਾ। ਸੋ ਇਹ ਵੀ ਜ਼ਿਆਦਾ ਹੋ ਰਿਹਾ ਆਬਾਦੀ ਦੇ ਕਰਕੇ, ਕਿਉਂਕਿ ਸ਼ਹਿਰਾਂ 'ਚ ਆਬਾਦੀ ਬਹੁਤ ਜ਼ਿਆਦਾ ਹੈ, ਤਾਂ ਇਹ ਸ਼ਹਿਰਾਂ ਦੇ ਵਿਕਾਸ ਕਰਕੇ ਜਿਹੜਾ ਝੁੱਗੀ ਝੌਂਪੜੀਆਂ ਦਾ ਵੀ ਵਿਕਾਸ ਹੋ ਰਿਹਾ। ਵਾਤਾਵਰਣ ਪ੍ਰਭਾਵ ਵੀ ਜਿਹੜਾ ਹੈ ਵਿਗੜ ਰਿਹਾ ਹੈਗਾ। ਹਵਾ 'ਚ ਪ੍ਰਦੂਸ਼ਣ ਹੈ, ਪਾਣੀ 'ਚ ਪ੍ਰਦੂਸ਼ਣ ਹੈ, ਜੰਗਲਾਂ ਦੀ ਕਟਾਈ ਹੋ ਰਹੀ ਹੈ, ਕਿਉਂਕਿ ਸ਼ਹਿਰ ਬਣਾਏ ਜਾ ਰਹੇ ਨੇ, ਹੈ ਨਾ। ਤਾਂ ਨੀਤੀਆਂ ਦੇ ਪ੍ਰਭਾਵ, ਤਾਂ ਸੰਤੁਲਿਤ ਰਾਸ਼ਟਰੀ ਵਿਕਾਸ ਦੇ ਲਈ ਆਬਾਦੀ ਦੀ ਵੰਡ ਦੇ ਵਿੱਚ ਖੇਤਰੀ ਅਸਮਾਨਤਾਵਾਂ ਨੂੰ ਦੂਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਘੱਟ ਵਿਕਸਿਤ ਖੇਤਰਾਂ ਦੇ ਵਿੱਚ ਬੁਨਿਆਦੀ ਢਾਂਚੇ ਜਿਹੜੇ ਨੇ ਅਪਣਾਉਣੇ ਚਾਹੀਦੇ, ਕਿਉਂਕਿ ਦੇਖੋ ਅਗਰ ਪਿੰਡਾਂ 'ਚ ਹੀ ਸੁਵਿਧਾਵਾਂ ਨੇ ਤਾਂ ਜਿਹੜਾ ਹੈ ਪਿੰਡਾਂ ਦੀ ਆਬਾਦੀ ਸ਼ਹਿਰਾਂ ਵੱਲ ਮੂਵ ਨਹੀਂ ਕਰੇਗੀ। ਤਾਂ ਇਹਦੇ ਨਾਲ ਨੀਤੀਆਂ ਦੇ ਪ੍ਰਭਾਵ ਵੀ ਬਹੁਤ ਜ਼ਿਆਦਾ ਪੈਂਦੇ ਨੇ ਕਿ ਅਗਰ ਤੁਸੀਂ ਵਸੋਂ ਘਣਤਾ ਘਟਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਹ ਏਰੀਆ ਨੂੰ ਜਿਹੜਾ ਹੈਗਾ ਵਧੀਆ ਕਰਨਾ ਪਏਗਾ ਜਿੱਥੇ ਆਬਾਦੀ ਦੀ ਸੰਘਣਤਾ ਜਿਹੜੀ ਹੈਗੀ ਹੈ ਘੱਟ ਹੈ। ਟਿਕਾਊ ਸ਼ਹਿਰੀਕਰਨ, ਜਿਵੇਂ ਕਿ ਸ਼ਹਿਰੀਕਰਨ ਚੱਲ ਰਿਹਾ ਤਾਂ ਟਿਕਾਊ ਵਿਕਾਸ ਅਭਿਆਸਾਂ 'ਤੇ ਕੇਂਦਰਿਤ ਧਿਆਨ ਕਰਨਾ ਜ਼ਰੂਰੀ ਹੈਗਾ, ਤਾਂ ਕਿ ਵਾਤਾਵਰਨ ਸੰਤੁਲਨ, ਕੁਸ਼ਲ ਸਰੋਤ ਵਰਤੋਂ ਹੋਵੇ, ਸੰਮਿਲਿਤ ਜਿਹੜਾ ਹੈ ਵਿਕਾਸ ਹੋਵੇ। ਆਬਾਦੀ ਨਿਯੰਤਰਣ ਦੇ ਉਪਾਅ ਜਿਹੜੇ ਨੇ ਵਰਤਣੇ ਚਾਹੀਦੇ ਨੇ। ਪਰਿਵਾਰ ਨਿਯੋਜਨ ਹੋ ਗਿਆ, ਔਰਤਾਂ ਨੂੰ ਸਿੱਖਿਅਤ ਕਰਨਾ ਚਾਹੀਦਾ ਤਾਂ ਕਿ ਆਬਾਦੀ ਜਿਹੜੀ ਹੈ ਕੰਟਰੋਲ ਕੀਤੀ ਜਾ ਸਕੇ, ਜੀਵਨ ਪੱਧਰ ਜਿਹੜਾ ਹੈ ਉੱਚਾ ਬਣ ਸਕੇ, ਜ਼ਿਆਦਾਤਰ ਕਿੱਥੇ? ਸੰਘਣੀ ਆਬਾਦੀ ਵਾਲੇ ਖੇਤਰਾਂ ਦੇ ਵਿੱਚ। ਹੁਣ ਆਬਾਦੀ ਦੀ ਘਣਤਾ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕ ਕਿਹੜੇ ਕਿਹੜੇ ਨੇ? ਆਬਾਦੀ ਘਣਤਾ ਕੀ ਹੈਗੀ ਹੈ ਕਿ ਜਿੱਥੇ ਬਹੁਤ ਜ਼ਿਆਦਾ ਲੋਕ ਸੰਘਣੇ ਰਹਿ ਰਹੇ ਨੇ, ਠੀਕ ਹੈ, ਉੱਥੇ ਘਣਤਾ ਜਿਹੜੀ ਹੈਗੀ ਆ ਆਬਾਦੀ ਦੀ ਜ਼ਿਆਦਾ ਹੋਏਗੀ। ਸੋ ਆਬਾਦੀ ਦੀ ਘਣਤਾ ਨੂੰ ਕੋ ਕਿਹੜੀ ਕਿਹੜੀ ਚੀਜ਼ ਜਿਹੜੀ ਹੈ ਪ੍ਰਭਾਵਿਤ ਕਰਦੀ ਹੈ? ਸਭ ਤੋਂ ਪਹਿਲਾਂ ਤਾਂ ਭੂਗੋਲਿਕ ਕਾਰਕ। ਤਾਂ ਇਹਦੇ ਵਿੱਚ ਹੈ ਕਿ ਕਿੱਥੇ ਲੋਕ ਜ਼ਿਆਦਾ ਵਸਦੇ ਨੇ, ਕਿੱਥੇ ਘੱਟ ਵਸਦੇ ਨੇ, ਕਿੱਥੇ ਕਿੰਨੀ ਸੰਘਣੀ ਆਬਾਦੀ ਹੈ। ਤਾਂ ਟੋਪੋਗ੍ਰਾਫੀ ਵੀ ਜਿਹੜੀ ਹੈ ਆਪਣੀ, ਲੈਂਡਸਕੇਪ ਵੀ ਜਿਹੜਾ ਹੈਗਾ ਆਬਾਦੀ ਦੀ ਵੰਡ ਦਾ ਮਹੱਤਵਪੂਰਨ ਕਾਰਕ ਹੈ।
ਹੁਣ ਦੇਖੋ, ਮੈਦਾਨ ਬਨਾਮ ਪਹਾੜ। ਪਹਾੜਾਂ ਸਾਈਡ ਜਿਹੜੀ ਹੈ ਪੋਪੂਲੇਸ਼ਨ ਘੱਟ ਹੋਵੇਗੀ, ਘਣਤਾ ਘੱਟ ਹੋਵੇਗੀ। ਮੈਦਾਨਾਂ ਦੇ ਵਿੱਚ ਕਿਉਂਕਿ ਖੇਤੀਬਾੜੀ ਬਹੁਤ ਵਧੀਆ ਹੁੰਦੀ ਹੈ, ਉਪਜਾਊ ਮੈਦਾਨ ਹੁੰਦੇ ਨੇ, ਠੀਕ ਹੈ, ਇਸ ਕਰਕੇ ਉੱਥੇ ਆਬਾਦੀ ਜਿਹੜੀ ਹੈ, ਸੰਘਣਤਾ ਜਿਹੜੀ ਹੈ ਜ਼ਿਆਦਾ ਹੁੰਦੀ। ਜਿਵੇਂ ਕਿ ਇੰਡੋ ਗੰਗਾ ਦੇ ਮੈਦਾਨਾਂ ਦੇ ਵਿੱਚ ਆਪਣੇ ਉਪਜਾਊ ਜ਼ਮੀਨ ਦੇ ਕਰਕੇ ਜਿਹੜੀ ਸੰਘਣੀ ਆਬਾਦੀ ਜਿਹੜੀ ਹੈ ਇੱਥੇ ਪਾਈ ਜਾਂਦੀ ਹੈ। ਇਸ ਦੇ ਉਲਟ ਜੇ ਤੁਸੀਂ ਪਹਾੜਾਂ ਵੱਲ ਜਾਓਗੇ, ਹਿਮਾਲਿਆ ਸਾਈਡ ਮੁਸ਼ਕਿਲ ਭੂਮੀ ਹੈ, ਠੀਕ ਹੈ, ਸਿੱਧੇ ਸਿੱਧੇ ਪਹਾੜ ਚੱਲਣੇ ਪੈਂਦੇ, ਤਾਂ ਉੱਥੇ ਓਬਵੀਅਸਲੀ ਜਿਹੜਾ ਹੈ ਆਬਾਦੀ ਘਣਤਾ ਜਿਹੜੀ ਹੈ ਘੱਟ ਪਾਈ ਜਾਂਦੀ ਹੈ। ਨਦੀਆਂ ਅਤੇ ਜਲ ਸਰੋਤ। ਹੁਣ ਦੇਖੋ, ਨਦੀਆਂ ਅਤੇ ਝੀਲਾਂ ਦੀ ਨੇੜਤਾ ਵੱਧ ਆਬਾਦੀ ਦੀ ਘਣਤਾ ਦਾ ਕਾਰਨ ਬਣ ਸਕਦੀ ਹੈ। ਨਦੀਆਂ ਜ਼ਰੂਰੀ ਸਰੋਤ ਪ੍ਰਦਾਨ ਕਰਦੀਆਂ ਨੇ, ਜਿਵੇਂ ਕਿ ਪੀਣ ਦਾ ਪਾਣੀ, ਸਿੰਚਾਈ, ਆਵਾਜਾਈ ਲਈ ਪਾਣੀ। ਜਿਵੇਂ ਹੁਣ ਗੰਗਾ ਅਤੇ ਬ੍ਰਹਮਪੁੱਤਰ ਨਦੀਆਂ ਦੇ ਨੇੜੇ, ਠੀਕ ਹੈ, ਨਾਲ ਨਾਲ ਏਰੀਆ ਦੇ ਵਿੱਚ ਜਿਹੜਾ ਹੈ ਆਬਾਦੀ ਬਹੁਤ ਹੀ ਜ਼ਿਆਦਾ ਸੰਘਣੀ ਹੈ। ਜਲਵਾਯੂ, ਜੇ ਜਲਵਾਯੂ ਬਹੁਤ ਹਾਰਸ਼ ਹੈ ਤਾਂ ਉੱਥੇ ਆਬਾਦੀ ਬਹੁਤ ਘੱਟ ਹੋਏਗੀ। ਜਿੱਥੇ ਜਿਹੜਾ ਹੈ ਜਲਵਾਯੂ ਬਿਲਕੁਲ ਠੀਕ ਠਾਕ ਹੋਏਗੀ, ਉੱਥੇ ਆਬਾਦੀ ਜਿਹੜੀ ਹੈ ਵਧੀਆ ਹੋਏਗੀ। ਹੁਣ ਜਿਵੇਂ ਜਿੱਥੇ ਜ਼ਿਆਦਾਤਰ ਹੜ੍ਹ ਆਉਂਦੇ ਰਹਿੰਦੇ ਨੇ ਤਾਂ ਓਬਵੀਅਸਲੀ ਉੱਥੇ ਆਬਾਦੀ ਘੱਟ ਹੋਏਗੀ, ਹੈ ਨਾ? ਜਿੱਥੇ ਸੋਕਾ ਜ਼ਿਆਦਾ ਰਹਿੰਦਾ, ਉੱਥੇ ਆਬਾਦੀ ਘੱਟ ਹੋਵੇਗੀ। ਤਾਂ ਜਲਵਾਯੂ ਵੀ ਜਿਹੜੀ ਹੈ ਆਬਾਦੀ ਦੀ ਘਣਤਾ ਨੂੰ ਪ੍ਰਭਾਵਿਤ ਕਰਦੀ ਹੈ। ਤਾਪਮਾਨ ਅਤੇ ਬਾਰਿਸ਼। ਹੁਣ ਦੇਖੋ, ਦਰਮਿਆਨੇ ਤਾਪਮਾਨ ਅਤੇ ਕਾਫੀ ਬਾਰਿਸ਼ ਵਾਲੇ ਖੇਤਰਾਂ ਦੇ ਵਿੱਚ ਆਮ ਤੌਰ 'ਤੇ ਅਨੁਕੂਲ ਖੇਤੀਬਾੜੀ ਹਾਲਤਾਂ ਕਰਕੇ ਸੰਘਣੀ ਆਬਾਦੀ ਜਿਹੜੀ ਹੈ ਪਾਈ ਜਾਂਦੀ ਆ। ਇਸ ਤੋਂ ਉਲਟ ਜਿੱਥੇ ਜ਼ਿਆਦਾ ਮੌਸਮ ਵਾਲੇ ਖੇਤਰ, ਜਿਵੇਂ ਕਿ ਰਾਜਸਥਾਨ ਹੋ ਗਿਆ, ਟੁੰਡਰਾ ਹੋ ਗਿਆ, ਉੱਥੇ ਆਬਾਦੀ ਜਿਹੜੀ ਹੈ ਘੱਟ ਪਾਈ ਜਾਂਦੀ ਹੈ। ਰਾਜਸਥਾਨ ਦੇ ਵਿੱਚ ਤੁਸੀਂ ਦੇਖੋਗੇ ਥਾਰ ਮਾਰੂਥਲ ਹੈ, ਕੇਰਲ ਦੇ ਹਰੇ ਭਰੇ ਖੇਤਰਾਂ ਦੇ ਮੁਕਾਬਲੇ ਜਿਹੜਾ ਹੈ ਬਹੁਤ ਘੱਟ ਆਬਾਦੀ ਵਾਲਾ ਖੇਤਰ ਹੈ। ਹੁਣ ਕੇਰਲਾ ਸਾਈਡ ਜਿਹੜੀ ਆਬਾਦੀ ਜ਼ਿਆਦਾ ਹੈ ਕਿਉਂਕਿ ਉੱਥੇ ਹਰਿਆ ਭਰਿਆ, ਠੀਕ ਹੈ, ਸਮੁੰਦਰੀ ਏਰੀਆ ਵੀ ਨਾਲ ਹੈ। ਤਾਂ ਤੁਸੀਂ ਥਾਰ ਨੂੰ ਦੇਖੋਗੇ ਤਾਂ ਉੱਥੇ ਆਬਾਦੀ ਘੱਟ ਹੈਗੀ ਹੈ। ਕਿਉਂ ਹੈਗੀ ਹੈ? ਕਿਉਂਕਿ ਇੱਥੇ ਜਿਹੜਾ ਹੈ ਆਲੇ ਦੁਆਲੇ ਕੰਡਿਆਲੀਆਂ ਝਾੜੀਆਂ ਨੇ, ਪੀਣ ਦਾ ਪਾਣੀ ਵੀ ਬਹੁਤ ਜਿਹੜਾ ਹੈ ਘੱਟ ਮਿਲਦਾ, ਠੀਕ ਹੈ, ਬਾਰਿਸ਼ ਬਹੁਤ ਘੱਟ ਹੁੰਦੀ ਹੈ, ਤਾਂ ਉੱਥੇ ਆਬਾਦੀ ਜਿਹੜੀ ਹੈ ਘੱਟ ਹੈ। ਕੁਦਰਤੀ ਆਫਤਾਂ, ਓਬਵੀਅਸਲੀ ਹੁਣੇ ਕਹਿ ਕੇ ਹਟੀ ਹਾਂ ਕਿ ਜਿੱਥੇ ਹੜ੍ਹ, ਭੂਚਾਲ, ਤੂਫਾਨ ਆ ਰਹੇ ਨੇ ਤਾਂ ਉੱਥੇ ਆਬਾਦੀ ਦੀ ਘਣਤਾ ਜਿਹੜੀ ਹੈ ਘੱਟ ਪਾਈ ਜਾਂਦੀ ਹੈ ਅਤੇ ਲੋਕ ਉੱਥੇ ਨਹੀਂ ਵਸਦੇ। ਆਰਥਿਕ ਕਾਰਕ। ਹੁਣ ਦੇਖੋ, ਜਿੱਥੇ ਰੁਜ਼ਗਾਰ ਦੇ ਮੌਕੇ ਮਿਲ ਰਹੇ ਨੇ ਉਹਦੇ ਨੇੜੇ ਤੇੜੇ ਆਬਾਦੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਉਹ ਆਕਰਸ਼ਿਤ ਕਰਦੇ ਨੇ ਨਾ ਆਰਥਿਕ ਮੌਕੇ, ਤਾਂ ਜਿਸ ਕਰਕੇ ਸ਼ਹਿਰੀਕਰਨ ਅਤੇ ਵੱਧ ਆਬਾਦੀ ਦੀ ਘਣਤਾ ਹੁੰਦੀ ਹੈ। ਮੁੰਬਈ ਅਤੇ ਦਿੱਲੀ ਵਰਗੇ ਜਿਹੜੇ ਆਪਾਂ ਸ਼ਹਿਰਾਂ ਦੀ ਗੱਲ ਕਰੀਏ ਤਾਂ ਇਹ ਜਿਹੜੇ ਇੱਕ ਹੱਬ ਦੇ ਵਜੋਂ ਕੰਮ ਕਰਦੇ ਨੇ, ਤਾਂ ਰੁਜ਼ਗਾਰ ਦੇ ਮੌਕੇ ਇੱਥੇ ਜ਼ਿਆਦਾ ਹੁੰਦੇ ਨੇ, ਤਾਂ ਨੌਕਰੀਆਂ ਦੀ ਤਲਾਸ਼ ਬਹੁਤ ਸਾਰੇ ਲੋਕ ਜਿਹੜੇ ਪਿੰਡਾਂ ਤੋਂ ਸ਼ਹਿਰਾਂ ਵੱਲ ਜਾਂਦੇ ਨੇ, ਸਪੈਸ਼ਲੀ ਇਹਨਾਂ ਸ਼ਹਿਰਾਂ ਦੇ ਵੱਲ। ਖੇਤੀਬਾੜੀ ਉਤਪਾਦਕਤਾ, ਜਿੱਥੇ ਉਪਜਾਊ ਜ਼ਮੀਨ ਹੈ, ਮੈਦਾਨ ਹੈ, ਤਾਂ ਉੱਥੇ ਵੱਡੀ ਆਬਾਦੀ ਹੋਏਗੀ, ਪੰਜਾਬ, ਹਰਿਆਣਾ, ਯੂਪੀ ਵਰਗੇ ਏਰੀਆ ਦੇ ਵਿੱਚ, ਠੀਕ ਹੈ, ਕਿਉਂਕਿ ਉਪਜਾਊ ਮੈਦਾਨ ਹੈ ਤਾਂ ਓਬਵੀਅਸਲੀ ਖੇਤੀਬਾੜੀ ਦੇ ਕਰਕੇ ਜਿਹੜਾ ਇੱਥੇ ਲੋਕ ਸੰਘਣੀ ਆਬਾਦੀ 'ਚ ਰਹਿਣਗੇ। ਬੁਨਿਆਦੀ ਢਾਂਚਾ ਅਤੇ ਵਿਕਾਸ, ਆਵਾਜਾਈ। ਹੁਣ ਜਿੱਥੇ ਸੜਕਾਂ, ਰੇਲਵੇ, ਹਵਾਈ ਅੱਡੇ ਚੰਗੀ ਤਰ੍ਹਾਂ ਵਿਕਸਿਤ ਨੇ, ਟਰਾਂਸਪੋਰਟੇਸ਼ਨ ਸਿਸਟਮ ਹੈਗਾ, ਨੈਟਵਰਕ ਪੂਰਾ ਹੈਗਾ, ਤਾਂ ਇੱਥੇ ਜਿਹੜੇ ਹੈਗੇ ਜ਼ਿਆਦਾਤਰ ਜਿਹੜੀ ਹੈ ਆਬਾਦੀ ਆਕਰਸ਼ਿਤ ਹੋਊਗੀ, ਠੀਕ ਹੈ, ਵੱਧ ਘਣਤਾ ਜਿਹੜੀ ਹੈ ਪਾਈ ਜਾਂਦੀ ਹੈ।
ਜਿੱਥੇ ਜ਼ਿਆਦਾ ਸੇਵਾਵਾਂ ਮਿਲ ਰਹੀਆਂ ਨੇ, ਬਿਜਲੀ ਦੀ ਜਿਹੜੀ ਹੈ, ਪਾਣੀ ਦੀ ਸਪਲਾਈ ਜਿਹੜੀ ਹੈਗੀ ਹੈ, ਸਿੱਖਿਆ ਜਿਹੜੀ ਹੈਗੀ ਹੈ ਵਧੀਆ ਤਰੀਕੇ ਨਾਲ ਮਿਲ ਰਹੀ ਹੈ, ਤਾਂ ਤਾਂ ਉੱਥੇ ਆਬਾਦੀ ਜਿਹੜੀ ਹੈ ਜ਼ਿਆਦਾ ਹੋਏਗੀ। ਸਮਾਜਿਕ ਅਤੇ ਸੱਭਿਆਚਾਰਕ ਕਾਰਕ। ਹੁਣ ਦੇਖੋ ਮਾਈਗ੍ਰੇਸ਼ਨ ਪੈਟਰਨ। ਹੁਣ ਦੇਖੋ, ਪਿੰਡ ਤੋਂ ਸ਼ਹਿਰੀ ਵਾਸ, ਤਾਂ ਪਿੰਡਾਂ ਦੇ ਵਿੱਚ ਆਬਾਦੀ ਘੱਟ ਹੋਏਗੀ, ਸ਼ਹਿਰਾਂ ਦੇ ਵਿੱਚ ਆਬਾਦੀ ਜ਼ਿਆਦਾ ਹੁੰਦੀ ਹੈ, ਕਿਉਂਕਿ ਸ਼ਹਿਰਾਂ ਦੇ ਵਿੱਚ ਜਿਹੜਾ ਹੈ ਹੋਸਪਿਟਲਸ, ਸਕੂਲਸ ਵਗੈਰਾ ਬਣੇ ਹੋਏ ਹੁੰਦੇ ਨੇ। ਤਾਂ ਇਸ ਕਰਕੇ ਜਿਹੜਾ ਹੈ ਇਹ ਕਾਰਕ ਜਿਹੜੇ ਨੇ ਪ੍ਰਵਾਸ ਨੂੰ, ਮਾਈਗ੍ਰੇਸ਼ਨ ਨੂੰ ਪ੍ਰਭਾਵਿਤ ਕਰਦੇ ਆ। ਅੰਦਰੂਨੀ ਮਾਈਗ੍ਰੇਸ਼ਨ, ਇੱਕ ਰਾਜ ਤੋਂ ਦੂਜੇ ਰਾਜ, ਮੈਂ ਹੁਣੇ ਦੱਸ ਕੇ ਹਟੀ ਹਾਂ, ਬਿਹਾਰ ਤੋਂ ਯੂਪੀ ਤੋਂ ਜਿਹੜੇ ਲੋਕ ਆਉਂਦੇ ਨੇ, ਉੱਥੇ ਜੋਬਸ ਘੱਟ ਨੇ, ਤਾਂ ਇੱਥੇ ਜਿਹੜੇ ਨੇ ਇਹ ਲੋਕ ਆਉਂਦੇ ਨੇ ਅਤੇ ਇੱਕ ਦੇਸ਼ ਦੇ ਅੰਦਰ ਹੀ ਜਿਹੜੇ ਇਹ ਪ੍ਰਵਾਸ ਕਰ ਜਾਂਦੇ। ਸੋ ਇਸ ਕਰਕੇ ਜਿਹੜਾ ਹੈ ਮਾਈਗ੍ਰੇਸ਼ਨ ਜਿਹੜੀ ਹੈ ਇੱਧਰੋਂ ਉੱਧਰੋਂ ਹੋਈ ਜਾਂਦੀ। ਹੁਣ ਦੇਖੋ, ਆਪਣੇ ਪੰਜਾਬੀ ਲੋਕ ਕਾਫੀ ਸਾਰੇ ਗੁੜਗਾਉਂ ਗਏ ਹੋਏ ਨੇ, ਦਿੱਲੀ ਗਏ ਹੋਏ ਨੇ, ਬੋਂਬੇ ਗਏ ਹੋਏ ਨੇ, ਨੋਇਡਾ ਗਏ ਹੋਏ ਨੇ, ਕਿਉਂਕਿ I T sector ਦੀਆਂ ਜੋਬਸ ਉੱਥੇ ਜ਼ਿਆਦਾ ਨੇ। ਸੱਭਿਆਚਾਰਕ ਵਿਕਾਸ। ਹੁਣ ਦੇਖੋ, ਪਰਿਵਾਰਕ ਆਕਾਰ, ਜਣਨ ਦਰਾਂ। ਪਰਿਵਾਰ ਦੇ ਆਕਾਰ ਸੰਬੰਧੀ ਸੱਭਿਆਚਾਰਕ ਨਿਯਮ ਆਬਾਦੀ ਦੀ ਘਣਤਾ ਨੂੰ ਮਹੱਤਵਪੂਰਨ ਪ੍ਰਭਾਵਿਤ ਕਰਦਾ ਹੈ। ਜਿੱਥੇ ਵੱਡੇ ਪਰਿਵਾਰ ਹੁੰਦੇ ਨੇ, ਆਬਾਦੀ ਦੀ ਘਣਤਾ ਜਿਹੜੀ ਆ ਉੱਥੇ ਵੱਧ ਹੋਏਗੀ। ਵੱਡੇ ਵੱਡੇ ਪਰਿਵਾਰਾਂ 'ਚ ਓਬਵੀਅਸਲੀ ਇੱਕ ਘਰ 'ਚ ਬਹੁਤ ਜ਼ਿਆਦਾ ਲੋਕ ਹੋਣੇ ਆ, ਠੀਕ ਹੈ। ਇੱਕ ਘਰ 'ਚ ਦਸ ਲੋਕ, ਵੀਹ ਲੋਕ, ਪੰਦਰਾਂ ਲੋਕ ਹੁੰਦੇ ਨੇ, ਠੀਕ ਹੈ। ਸੋ ਇਸ ਤੋਂ ਉਲਟ ਘੱਟ ਜਣਨ ਦਰ ਖੇਤਰਾਂ ਦੇ ਵਿੱਚ ਜਿਹੜੀ ਆਬਾਦੀ ਜਿਹੜੀ ਹੈ ਘੱਟ ਹੁੰਦੀ ਹੈ। ਸੋ ਸਿਆਸੀ ਕਾਰਕ ਵੀ ਹੁੰਦੇ ਨੇ, ਭੂਮੀ ਵਰਤੋਂ ਦੀਆਂ ਨੀਤੀਆਂ, ਸ਼ਹਿਰੀ ਯੋਜਨਾਬੰਦੀ। ਤਾਂ ਪ੍ਰਭਾਵਸ਼ਾਲੀ ਸ਼ਹਿਰੀ ਯੋਜਨਾਬੰਦੀ ਸੰਘਣੀਆਂ ਬਸਤੀਆਂ ਵੱਲ ਲੈ ਕੇ ਜਾ ਸਕਦੀ ਹੈ। ਸਰਕਾਰ ਜੋ ਕਿ ਟਿਕਾਊ, ਜਿੱਥੇ ਜਿੱਥੇ ਸਰਕਾਰ ਜ਼ਿਆਦਾ ਪੋਲਿਸੀਜ਼ ਲਾਗੂ ਕਰਦੀ ਹੈ, ਤਾਂ ਓਬਵੀਅਸਲੀ ਉੱਥੇ ਜਿਹੜੀ ਆਬਾਦੀ ਜ਼ਿਆਦਾ ਹੋਏਗੀ, ਠੀਕ ਹੈ। ਸੋ ਰਾਜਨੀਤਿਕ ਸਥਿਰਤਾ। ਹੁਣ ਦੇਖੋ, ਜਿੱਥੇ ਪੋਲੀਟਿਕਸ ਸਟੇਬਲ ਹੈ, ਜਿੱਥੇ ਅਪਰਾਧ ਜਿਹੜੇ ਦਰ ਘੱਟ ਹੈ, ਕ੍ਰਾਈਮਸ ਜਿੱਥੇ ਘੱਟ ਹੁੰਦੇ ਨੇ। ਹੁਣ ਦੇਖੋ, ਦਿੱਲੀ ਮੰਨਿਆ ਪਰਮੰਨਿਆ ਜਿਹੜਾ ਹੈਗਾ ਕ੍ਰਾਈਮ ਸੈਕਟਰ ਹੈ, ਉੱਥੇ ਜਿਹੜੀਆਂ ਹੈਗੀਆਂ ਨੇ ਬਹੁਤ ਹੀ ਜ਼ਿਆਦਾ ਕੀ ਪਾਈਆਂ ਜਾਂਦੀਆਂ ਨੇ, ਕ੍ਰਾਈਮਸ ਪਾਏ ਜਾਂਦੇ ਨੇ, ਕ੍ਰਾਈਮ ਰੇਟ ਬਹੁਤ ਹਾਈ ਹੈ। ਤਾਂ ਓਬਵੀਅਸਲੀ ਉੱਥੇ ਜਿਹੜੀ ਹੈਗੀ ਹੈ ਲੋਕ ਬਚਣਗੇ ਕਿ ਉੱਥੇ ਜਿਹੜਾ ਹੈਗਾ ਲੋਕ ਨਾ ਜਾਣ, ਠੀਕ ਹੈ। ਸੋ ਇਹ ਜਿਹੜੇ ਨੇ ਮੇਨ ਰੀਜ਼ਨ ਨੇ। ਸੋ ਮਿਲਦੇ ਹਾਂ ਆਪਾਂ ਨਵੇਂ ਵੀਡੀਓ ਦੇ ਨਾਲ।